ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸ਼੍ਰੀ ਕੇਸਗੜ੍ਹ ਸਾਹਿਬ ਦੀ ਗੱਦੀ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਰੋਪੜ ਦੀ ਅਦਾਲਤ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਮਾਣਯੋਗ ਅਦਾਲਤ ਦੇ ਜੱਜ ਰਮੇਸ਼ ਕੁਮਾਰੀ ਦੀ ਅਦਾਲਤ ਦੇ ਵਿੱਚ ਪਰਮਜੀਤ ਸਿੰਘ ਨਿਵਾਸੀ ਮੁਹੱਲਾ ਮਹਾਰਾਜ ਨਗਰ ਲੁਧਿਆਣਾ ਨੂੰ 5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਧਾਰਾ 295 ਏ ਦੇ ਤਹਿਤ 3 ਸਾਲ ਦੀ ਸਜ਼ਾ ਸੁਣਾਈ ਹੈ ਅਤੇ ਜਦਕਿ ਧਾਰਾ 435 ਦੇ ਤਹਿਤ ਉਸ ਨੂੰ 5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਗੌਰਤਲਬ ਹੈ ਕਿ ਦੋਸ਼ੀ ਪਰਮਜੀਤ ਸਿੰਘ ਸੁਬ੍ਹਾ ਸੁਬ੍ਹਾ ਖਾਲਸਾ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਿਆ ਅਤੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ। ਜਲਦੀ ਹੋਈ ਸਿਗਰਟ ਅਤੇ ਮਾਚਿਸ ਦੀ ਤੀਲੀ ਉਸ ਨੇ ਉਸ ਧਾਰਮਿਕ ਸਥਾਨ ਤੇ ਸੁੱਟੀ ਅਤੇ ਬੇਅਦਬੀ ਦੀ ਕੋਸ਼ਿਸ਼ ਕੀਤੀ, ਪਰ ਪਰਮਜੀਤ ਸਿੰਘ ਨੂੰ ਸੇਵਕਾਂ ਨੇ ਤੁਰੰਤ ਫੜ ਲਿਆ ਸੀ। ਵੱਡੀ ਗੱਲ ਇਹ ਹੈ ਕਿ ਦੋਸ਼ੀ ਲੁਧਿਆਣਾ ਤੋਂ ਖਾਸ ਕਰਕੇ ਚੱਲ ਕੇ ਸ਼੍ਰੀ ਕੇਸਗੜ੍ਹ ਸਾਹਿਬ ਬੇਅਦਬੀ ਕਰਨ ਦੇ ਲਈ ਪਹੁੰਚਿਆ, ਜਦਕਿ ਰਸਤੇ ਦੇ ਵਿੱਚ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਅਜਿਹੀ ਘਟਨਾ ਨੂੰ ਅੰਜਾਮ ਦੇ ਸਕਦਾ ਸੀ, ਪਰ ਉਸ ਨੇ ਇੱਥੇ ਆ ਕੇ ਹੀ ਸਿੱਖ ਭਾਈਚਾਰੇ ਦਾ ਅਪਮਾਨ ਕੀਤਾ ਅਤੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਅਤੇ ਸਿੱਖਾਂ ਦੇ ਪਵਿੱਤਰ ਸਥਾਨ ਅਤੇ ਖਾਲਸਾ ਜਨਮ ਭੂਮੀ ਨੂੰ ਅਪਵਿੱਤਰ ਕਰਨ ਦਾ ਫੈਸਲਾ ਕੀਤਾ।
ਇਹਦੇ 'ਚ 13/9/2021 ਨੂੰ ਦੋਸ਼ੀ ਪਰਮਜੀਤ ਸਿੰਘ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹੜੀ ਖਾਲਸੇ ਦੀ ਜਨਮ ਭੂਮੀ ਹੈ, ਉੱਥੇ ਸਵੇਰੇ ਤੜਕੇ 4 ਵਜੇ ਜਾ ਕੇ ਜਦੋਂ ਮਹਾਰਾਜ ਦੀ ਸਵਾਰੀ ਉੱਪਰੋਂ ਆਉਂਦੀ ਹੈ ਸੁੱਖ ਆਸਣ ਤੋਂ ਦਰਬਾਰ ਸਾਹਿਬ 'ਚ, ਉੱਥੇ ਉਹਨੇ ਸਿਗਰਟ ਪੀ ਕੇ ਧੂੰਆਂ ਜਿਹੜਾ ਰਾਗੀ ਸਿੰਘਾਂ ਉੱਪਰ ਨੂੰ ਮਹਾਰਾਜ ਦੀ ਤਰਫ ਛੱਡਿਆ। ਉਹ ਤੋਂ ਬਾਅਦ ਉਹਨੇ ਬਲੀ ਹੋਈ ਸਿਗਰਟ ਹੈ ਜਿਹੜੀ ਔਰ ਤੀਲ ਹੈ, ਉਹ ਚਾਦਰਾਂ ਦੇ ਉੱਪਰ ਸਿੱਟ ਦਿੱਤੀ ਤਾਂ ਕਿ ਅੱਗ ਲੱਗ ਕੇ ਉੱਥੇ ਨੁਕਸਾਨ ਹੋ ਸਕੇ। ਉਹਦਾ ਫਿਰ ਇੱਥੇ ਚਲਾਨ ਪੇਸ਼ ਹੋਇਆ, ਕੇਸ ਚੱਲਿਆ। ਅੱਜ ਮਾਨਯੋਗ ਅਦਾਲਤ ਜ਼ਿਲ੍ਹਾ ਸੈਸ਼ਨ ਜੱਜ ਨੇ ਉਹਨੂੰ 435 ਦੇ ਵਿੱਚ 5 ਸਾਲ ਦੀ ਕੈਦ ਤੇ 5000 ਰੁਪਏ ਜੁਰਮਾਨਾ ਤੇ 295 ਦੇ ਵਿੱਚ 3 ਸਾਲ ਦੀ ਕੈਦ ਤੇ 5000 ਰੁਪਏ ਜੁਰਮਾਨਾ ਕੀਤਾ।
ਕੀ ਸਮਝਦੇ ਹੋ, ਸਾਰੇ ਟ੍ਰਾਇਲ ਦੌਰਾਨ ਜਿਸ ਤਰੀਕੇ ਦੇ ਨਾਲ ਸਜ਼ਾ ਹੋਈ ਹੈ, ਜਿਸ ਤਰੀਕੇ ਦੀ ਕੋਸ਼ਿਸ਼ ਕੀਤੀ ਗਈ ਹੈ, ਬੇਅਦਬੀ ਕੀਤੀ ਗਈ ਹੈ, ਤਾਂ ਕੀ ਸਮਝਦੇ ਹੋ ਸਰ?
ਬੇਅਦਬੀ ਤਾਂ ਕਿਸੇ ਵੀ ਧਰਮ ਦੀ ਵੀ ਹੋਣੀ ਬਹੁਤ ਜ਼ਿਆਦਾ ਮਾੜੀ ਹੈ, ਪਰ ਇਸ ਕੇਸ ਦੇ ਵਿੱਚ ਐਸਜੀਪੀਸੀ ਨੇ, ਸਾਡੇ ਜੋ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ ਹੋਰੀਂ, ਮੇਰੇ ਨਾਲ ਇਹਨਾਂ ਦੇ ਲੀਗਲ ਅਸਿਸਟੈਂਟ ਖੜ੍ਹੇ ਐਸਜੀਪੀਸੀ ਦੇ ਸਰਦਾਰ ਜਸਵੀਰ ਸਿੰਘ ਹੋਰੀਂ, ਔਰ ਇਹ ਸਾਰੀ ਐਸਜੀਪੀਸੀ ਦੀ ਟੀਮ ਹੈ, ਜਿਹੜੇ ਉੱਥੇ ਰਾਗੀ ਸਿੰਘ ਸੀਗੇ, ਜਿਨ੍ਹਾਂ ਨੇ ਮੌਕੇ ਤੇ ਦੇਖਿਆ ਸਾਰੀ ਘਟਨਾ ਨੂੰ, ਉਹਨਾਂ ਨੇ ਆ ਕੇ ਨਿਡਰ ਹੋ ਕੇ ਜਿਹੜੀ ਆਪਣੀ ਗਵਾਹੀ ਦਿੱਤੀ ਹੈ, ਉਹ ਸਾਰੀ ਜਿੱਦਾਂ ਮੇਰੀ ਆਪਣੀ ਲੀਗਲ ਟੀਮ ਹੈ, ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਇਸ ਗੱਲ ਨੂੰ ਇੱਥੇ ਪਹੁੰਚਾਇਆ ਵੀ ਤਾਂ ਕਿ ਜਿਹੜਾ ਦੋਸ਼ੀ ਹੈ ਉਹਨੂੰ ਇੱਕ ਮਿਸਾਲੀ ਸਜ਼ਾ ਮਿਲ ਸਕੇ, ਉਹ ਜੇਲ੍ਹ ਦੇ ਅੰਦਰ ਪੱਕੇ ਤੌਰ ਤੇ ਜਾ ਸਕੇ।
Bureau report, SMZ news.